ਇਸ ਦੀਆਂ ਜੜ੍ਹਾਂ ਉਸੇ ਪੁਸ਼ ਪੁਰਸ਼ ਸੂਕਤ ਦੇ ਵਿੱਚ ਹਨਗੀਆਂ, ਉਸੇ ਵੇਦ ਦੇ ਵਿੱਚ ਹਨਗੀਆਂ, ਜਿਨ੍ਹਾਂ ਦਾ ਜ਼ਿਕਰ ਡਾਕਟਰ ਸਾਹਿਬ ਨੇ ਇੱਥੇ ਕੀਤਾ। ਉਹ ਕਹਿੰਦੇ ਨੇ ਕਿ ਇਨਫੀਰੀਅਰ ਮਨੁੱਖ ਹੁੰਦੇ ਨੇ, ਇਹਨਾਂ ਦੇ ਉੱਤੇ ਤੁਲਸੀਦਾਸ ਨੇ ਜਿਸ ਤਰ੍ਹਾਂ ਆਪਣਾ ਡਿਫਾਈਨ ਕੀਤਾ ਹੈ, ਸ਼ੂਦਰ ਢੋਲ ਗਵਾਰ ਪਸ਼ੂ ਨਾਰੀ ਪਾਂਚੋ ਤਾੜਨ ਕੇ ਅਧਿਕਾਰੀ। ਉਹਨਾਂ ਦੇ ਉੱਤੇ ਕਬਜ਼ਾ ਰੱਖਣਾ, ਉਹਨਾਂ ਦੇ ਉੱਤੇ ਕਾਇਮ ਰੱਖਣਾ ਆਪਣਾ ਦਬਦਬਾ, ਤੇ ਤੁਸੀਂ ਉਸ ਦੇ ਸਹਾਰੇ ਆਪਣੇ ਆਪ ਐਸ਼ ਕਰਨੀ ਹੈ। ਕਿਉਂ? ਕਿਉਂਕਿ ਤੁਸੀਂ ਇੱਕ ਪ੍ਰਮਾਤਮਾ ਅਸਮਾਨ ਦੇ ਵਿੱਚ ਹੈ, ਉਹ ਕਈ ਰੂਪਾਂ ਦੇ ਵਿੱਚ ਹੈ। ਉਸ ਨੂੰ ਅ, ਲੋੜ ਹੈ ਜਿਉਂਦਾ ਰਹਿਣ ਵਾਸਤੇ, ਉਸ ਨੂੰ ਇਹ ਯੱਗ ਦੀ ਵਾਸ਼ਨਾ ਦੀ ਲੋੜ ਹੈ, ਤੇ ਯੱਗ ਕਰਨ ਵਾਲਾ ਇੱਥੇ ਭੂ ਦੇਵਤਾ ਹੈ ਬ੍ਰਾਹਮਣ। ਉਹ ਯੱਗ ਕਰਵਾਉਂਦਾ ਹੈ, ਤੇ ਇਸ ਕਰਕੇ ਉਹ ਧਰਤੀ ਦੇ ਉੱਤੇ ਉਹ ਦੇਵਤਾ ਹੈ। ਉਸ ਦਾ ਉਹ ਉਸ ਨੂੰ ਪ੍ਰਾਥਮਿਕਤਾ ਦੇਣੀ ਆ ਹਰ ਜਗ੍ਹਾ ਦੇ ਉੱਤੇ। ਜਿਵੇਂ ਤੁਹਾਡੇ supreme court ਦੇ ਵਿੱਚ ਕਿੰਨੇ ਹਨਗੇ ਦੇਖ ਲਓ, ਜਿਵੇਂ ਤੁਹਾਡੇ ਸਾਰੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਦੇਖ ਲਓ ਕਿੰਨੇ ਹਨਗੇ, ਜਿਸ ਤਰ੍ਹਾਂ ਅ, ਰਾਹੁਲ ਗਾਂਧੀ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਚਾਰ ਕਰ ਰਿਹਾ। ਸੋ ਇਸ ਦੇ ਵਿੱਚ ਦੇਸ਼ ਦੀ ਵੰਡ ਦੀ ਗੱਲ ਸੀ। ਮੁਸਲਮਾਨਾਂ ਨੂੰ ਅਸੀਂ ਬਰਾਬਰ ਨਹੀਂ ਸੀ ਸਮਝ ਸਕਦੇ। ਹਿੰਦੂ ਪਾਣੀ, ਮੁਸਲਮ ਪਾਣੀ, ਥਾਂ ਥਾਂ ਦੇ ਉੱਤੇ ਘੜਿਆਂ ਦੇ ਵਿੱਚ ਪਾ ਕੇ ਰੱਖਿਆ ਹੁੰਦਾ ਸੀ, ਉਹੀ ਪਾਣੀ ਹੁੰਦਾ ਸੀਗਾ। ਉਸੇ ਕੁ- ਕੁ- ਕੁਦਰਤ ਨੇ ਉਹ ਮ- ਅ, ਮੁਸਲਮਾਨ ਬਣਾਏ ਸੀ, ਉਸੇ ਕੁਦਰਤ ਨੇ ਪਾਣੀ ਬਣਾਇਆ ਸੀ, ਉਸੇ ਕੁਦਰਤ ਨੇ ਸਾਰਿਆਂ ਨੂੰ ਬਣਾਇਆ ਸੀ, ਲੇਕਿਨ ਅਸੀਂ ਇਹ ਪ੍ਰਵਾਨ ਨਾ ਕੀਤਾ। ਹੁਣ ਗੱਲਾਂ ਇਸ ਤਰ੍ਹਾਂ ਦੀਆਂ ਕਾਫੀ ਸਾਰੀਆਂ ਸੀ। ਜਿਹੜੀ ਫਰਸਟ ਡਰਾਫਟ ਸੀ ਕਨਸਟੀਟਿਊਸ਼ਨ ਦੀ, ਉਹ ਕਿਸੇ ਨੇ ਪੜ੍ਹੀ ਹੋਵੇ ਤਾਂ ਅਮ, ਮੁਮਕਿਨ ਹੈ ਕਿ ਜੱਜ ਸਾਹਿਬ ਨੂੰ ਇਸ ਤੋਂ ਅ, ਬਾਰੇ ਕਾਫੀ ਗਿਆਨ ਰੱਖਦੇ ਹੋਣਗੇ। ਫਰਸਟ ਡਰਾਫਟ ਦੇ ਵਿੱਚ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਨਾ ਕਿ ਸਾਡੇ ਨਾਲ ਵਾਅਦਾ ਕੀਤਾ ਸੀਗਾ, ਉਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਪ੍ਰਵਾਨ ਕੀਤੀਆਂ ਹੋਈਆਂ ਸਨ। ਫਸਟ ਡਰਾਫਟ ਬਣੀ ਸੀ ਚੌਦਾਂ ਅਗਸਤ ਤੋਂ ਪਹਿਲਾਂ, ਉਦੋਂ ਤੱਕ ਮੁਕੰਮਲ ਹੋ ਚੁੱਕੀ ਸੀ, ਉਦੋਂ ਤੱਕ ਅੰਗਰੇਜ਼ਾਂ ਦਾ ਰਾਜ ਸੀ। ਔਰ ਉਸ ਦੇ ਵਿੱਚ ਸਿੱਖਾਂ ਨੇ ਜਿਸ ਵੇਲੇ ਜੁਆਇਨ ਕੀਤਾ ਕਨਸਟੀਟਿਊਂਟ ਅਸੈਂਬਲੀ ਨੂੰ, ਉਹ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਕੀਤਾ। ਉਸ ਤੋਂ ਪਹਿਲਾਂ ਆਲ ਪਾਰਟੀਆਂ ਮੀਟਿੰਗ ਹੋਈ ਹੈ ਇੱਥੇ ਅ, ਅੰਮ੍ਰਿਤਸਰ ਦੇ ਵਿੱਚ, ਔਰ ਉਹਨਾਂ ਨੇ ਆਥੋਰਾਈਜ਼ ਕੀਤਾ ਹੈ ਕਿ ਤੁਸੀਂ ਜਾ ਕੇ ਜੁਆਇਨ ਕਰੋ। ਔਰ ਉਸ ਆਲ ਪਾਰਟੀਆਂ ਮੀਟਿੰਗ ਵਾਸਤੇ, ਉਸ ਨੂੰ ਇਨਵਾਈਟ ਕਰਨ ਵਾਸਤੇ ਦਿੱਲੀ ਤੋਂ ਇਹ ਕਾਂਗਰਸ ਪਾਰਟੀ ਦਾ ਤੇ ਇਹ ਸਾਰੀਆਂ ਜਿਹੜੇ ਜਿੰਨੇ ਵੀ ਸੀ ਉੱਥੇ, ਉਹਨਾਂ ਨੇ ਮਿਲ ਕੇ ਇੱਕ, ਕਾਂਗਰਸ ਪਾਰਟੀ ਨੇ ਖਾਸ ਤੌਰ ਤੇ ਇੱਕ ਸੁਨੇਹਾ ਭੇਜਿਆ, ਰੈਜ਼ੋਲੂਸ਼ਨ ਭੇਜੀ ਹੈ।